ਦੇਖੋ ਜੀ ਇਹ ਅੱਜ ਦਾ ਜਿਹੜਾ ਇਨਸਟੈਂਟ ਕੇਸ ਹੈ ਇਹ ਥਾਣਾ ਲੋਪੋਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ ਟੋਟਲ ਹੈਰੋਇਨ ਦੀ ਰਿਕਵਰੀ ਜੋ ਹੈ ਉਹ ਦੋਸੂ 2 ਕਿਲੋ 700 ਗ੍ਰਾਮ ਲਗਭਗ ਹੈਗੀ ਹੈ ਇਹਦੇ ਵਿੱਚ ਇਹਦੇ ਵਿੱਚ ਜੋ ਇਹ ਰਿਕਵਰੀ ਹੈ ਇਹ ਸਾਰੀ ਇਹ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸ ਸੀਗਾ ਸਾਡੇ ਸੋਰਸਸ ਬਰ ਲੋ ਵੀ ਇਹ ਅਸੀਂ ਐਕਟੀਵੇਟ ਕੀਤੇ ਹੋਏ ਸੀ ਕਿਉਂਕਿ ਕਾਫੀ ਦਿਨਾਂ ਤੋਂ ਅਝਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰ ਜੋ ਰਾਜਸਥਾਨ ਤੋਂ ਪਰੇ ਦਾ ਜਿਹੜਾ ਖੇਤਰ ਹੈ ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਰਹੀ ਹੈ 17 ਤਰੀਕ ਤੋਂ ਬਾਅਦ ਇਹ ਇਹ ਮੂਵਮੈਂਟ ਲਗਾਤਾਰ ਜਿਹੜੀ ਹੈ ਅਬਜ਼ਰਵ ਕੀਤੀ ਗਈ ਹੈ ਇਸੇ ਦੇ ਤਹਿਤ ਥਾਣਾ ਲੋਕੋ ਕੇ ਦੇ ਅੰਦਰ ਜਿਹੜੇ ਹੈਗੇ ਇਹ ਕਈ ਜਿਹੜੀ ਹੈ ਹੇਰੋਇਨ ਦੀ ਜਿਹੜੀ ਅਸਾਈਨਮੈਂਟਸ ਹੈ ਉਹਨਾਂ ਦੀ ਸਾਨੂੰ ਖਬਰ ਸੀ ਤੇ ਅਸੀਂ ਆਪਣੇ ਜਿਹੜੇ ਹੈ ਸੋਰਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹ ਅਸੀਂ ਐਕਟੀਵੇਟ ਕੀਤੀ ਹੋਈ ਸੀ ਇਸੇ ਦੇ ਤਹਿਤ ਜਿਹੜੀ ਹੈ ਇਹ 2 ਕਿਲੋ 700 ਗ੍ਰਾਮ ਦੇ ਕਰੀਬਨ ਜੋ ਹੇਰੋਇਨ ਉਹਦੀ ਰਿਕਵਰੀ ਹੋਈ ਹੈ ਇਹ ਜੋ ਤਿੰਨ ਦੋਸ਼ੀ ਨੇ ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਹੈਗੇ ਨੇ ਲਵਰੇਤ ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹ ਦੋਨੋਂ ਟਾਲੀਵਾਲ ਦੇ ਰਹਿਣੇ ਵਾਲੇ ਨੇ ਕਰਨਤਾਲ ਉਸ ਤੋਂ ਬਾਅਦ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਨ ਸਿੰਘ ਪੁੱਤਰ ਪ੍ਰੇਤਮ ਸਿੰਘ ਵਾਸੀ ਲਈਆ ਜਿਲ੍ਹਾ ਤਰਨਤਾਲ ਇਹਨਾਂ ਤੋਂ ਇਹ 2 ਕਿਲੋਗ੍ਰਾਮ ਦੀ ਜਿਹੜੀ ਖੇਪ ਇਹ ਬਰਾਮਦ ਹੋਈ ਹੈ ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਨ੍ਹਾਂ ਤੇ ਸਵਾਰ ਸੀਗੇ ਜਿਹੜੇ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ ਉਹ ਮੋਟਰਸਾਈਕਲ ਵੀ ਜਿਹੜਾ ਹੈ ਪੁਲਸ ਵੱਲੋਂ ਬਰਾਮਦ ਕਰ ਲਿਆ ਗਿਆ ਹੈ ਇਸ ਦੇ ਵਿੱਚ ਜਿਹੜੇ ਫਾਰਵਰਡ ਬੈਕਵਰਡ ਲਿੰਕੇਜੇਸ ਨੇ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਮੋਰਓਵਰ ਸਾਡੇ ਵੱਲੋਂ ਬੜੀ ਮੈਨੂਟਲੀ ਜਿਹੜੀ ਇਹ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਖੇਤ ਆਈ ਹੈ ਤੇ ਕਿੱਥੇ-ਕਿੱਥੇ ਇਹ ਜਾਣਦੇ ਜੇ ਇਹਨਾਂ ਦੀ ਪਹੁੰਚਾਉਣ ਦੀ ਜਿਹੜਾ ਇਹ ਨਾ ਇਰਾਦਾ ਸੀ ਉਹ ਸਾਰੇ ਐਂਗਲਸ ਜਿਹੜੇ ਨੇ ਪੁਲਿਸ ਕੋਲੇ ਅ ਮੈਨੂਅਲੀ ਜਿਹੜੀ ਉਹਨੂੰ ਚੈੱਕ ਕਰਨੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਪ ਹੈ ਇਹ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰਿਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ ਉਹ ਅਜੇ ਪੂਰੀ ਨਹੀਂ ਹੋਈ ਸਾਡੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾਵਲ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਰਿਕਵਰੀ ਹੋ ਜਾਣੀ ਚਾਹੀਦੀ ਹੈ ਤਾਂ ਕਿ ਇਹ ਹੈ ਕਿ ਇਹ ਹੋਇਆ ਕਿ ਉਹ ਲੋਗ ਜਿਹੜੇ ਫਟੋਗ੍ਰਾਫੀ ਕਿੰਨੇ ਕਿਸੇ ਜੁੜੇ ਸੀਗੇ ਇਸ ਮਾਮਲੇ ਦੇ ਵਿੱਚ ਔਰ ਕਦ ਡਿਲੀਵਰੀ ਹੋ ਉਸਕੇ ਬਾਰੇ ਉਹਨਾਂ ਨੇ ਕੋਈ ਨਹੀਂ ਦੋ ਇਲਾਇਸ ਬਾਰੇ ਕੋਈ ਦੇਖੋ ਜੀ ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਹ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡਰੋਨ ਐਕਟੀਵਿਟੀਜ਼ ਦੇ ਥਰੂ ਆਈਆਂ ਨੇ ਤੇ ਜਿੱਥੇ ਤੱਕ ਇਹਨਾਂ ਦੀ ਐਸੋਸੀਏਸ਼ਨ ਹੈ ਤੇ ਇਹ ਕਈ ਮੋਡਿਊਲ ਦੇ ਵਿੱਚ ਕੰਮ ਕਰਦੇ ਨੇ ਇਹ ਜਿਹੜਾ ਮੋਡਿਊਲ ਸੀਗਾ ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡਿਊਲ ਦਾ ਜਿਹੜਾ ਹੈ ਜਿਹੜਾ ਰੀਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ ਰਾਬਤਾ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ ਉਸ ਵਾਰੇ ਪਾਸੇ ਅਸੀਂ ਲੱਗੇ ਹੋਏ ਹਾਂ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਉਹਦੇ ਜਿਹੜੇ ਥਾਣੇ ਨੇ ਜੀ ਦਾ ਕਬੂ ਜਿਹੜਾ ਰਮਦਾਸ ਦੇ ਨਾਲ ਜੀ ਕਿਤੇ ਕਾਫੀ ਢੋਲ ਦੀ ਗੱਲ ਜਿੰਦੀ ਪਲੱਸ ਜਿਹੜੇ ਕਬੂ ਚੀਜ਼ ਦੇਖਿਆ ਤੁਸੀਂ ਕਹਿੰਦੇ ਹੋ ਕਹੋ ਮੂਵਮੈਂਟ ਬਤਾਈਏ ਇਹ ਫਾਸਟ ਰਿਕਵਰੀ ਹੈ ਜਾਂ ਉਹ ਮੈਡ ਰੂਡੀ ਇਪਰੇਸ਼ਨ ਚੱਲ ਰਹੇ ਨੇ ਉਹ ਜੋ ਪੂਸਤੀ ਲਗਾਤਾਰ ਕਰਦੇ ਸੀ ਇਹ ਜੇ ਬਤੀਏ ਜੀ ਬਿਲਕੁਲ ਜੀ ਤੁਸੀਂ ਦੇਖੋਗੇ ਇਹ ਜੁਲਾਈ ਅਗਸਟ ਦੇ ਵਿੱਚ ਕਾਫੀ ਅਗਸਟ ਦੇ ਐਂਡ ਦੇ ਵਿੱਚ ਕਾਫੀ ਡਰੋਨ ਮੂਵਮੈਂਟ ਜਿਹੜੀ ਨੋਟਿਸ ਕੀਤੀ ਗਈ ਹੈ ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ ਇਹ ਡੈਫੀਨੇਟਲੀ ਹੋਈ ਹੈ ਸਾਡੇ ਵੱਲੋਂ ਹੋਈ ਹੈ ਕਿਉਂਕਿ ਬੀਐਸਐਫ ਬੀਿੰਗ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਸੈਕੰਡ ਲਾਈਨ ਆਫ ਡਿਫੈਂਸ ਦੇ ਤੌਰ ਤੇ ਕੰਮ ਕਰ ਰਹੀ ਹੈ ਸਾਡੇ ਵੱਲੋਂ ਸ਼ਿਫਟਿੰਗ ਨਾਕਾ ਜਿਹੜੇ ਆ ਉਹ ਟਾਈਮ ਟੇਬਲ ਲਗਾਏ ਜਾਂਦੇ ਨੇ ਤੇ ਉਹ ਜਿਹੜੇ ਸ਼ਿਫਟਿੰਗ ਨਾਕਾਜ਼ ਨੇ ਉਹਨਾਂ ਦਾ ਸ਼ਿਫਟਿੰਗ ਕਰਨ ਦਾ ਜਿਹੜਾ ਜਿਹੜਾ ਕਾਰਨ ਆ ਉਹ ਇਹੀ ਹੈ ਕਿਉਂਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ ਇਹ ਇਹ ਕਨਸਾਈਨਮੈਂਟ ਜਿਹੜੀ ਹੈ ਟਾਈਮ ਟੂ ਟਾਈਮ ਹੀ ਵੱਲੋਂ ਰੀਸੀਵ ਕੀਤੀ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾ ਜਿਹੜੇ ਬੈਲ ਡਿਫਾਈਨ ਹੁੰਦੇ ਨੇ ਪਰ ਇਹ ਰੂਟਸ ਆਲਟਰਨੇਟ ਰੂਟਸ ਹੋ ਗਏ ਇਹਨਾਂ ਤੇ ਹੋਰ ਕਿਸੇ ਰੂਟ ਲਈ ਇਹ ਉਹ ਉਹ ਰੂਟਸ ਹੈਗੇ ਜਿਹੜੀ ਹੈ ਐਕਸੈਪਟ ਕਰ ਦਿੰਦੇ ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ ਅਕੋਰਡਿੰਗ ਟੂ ਆਰ ਇਨਫੋਰਮੇਸ਼ਨ ਐਂਡ ਇੰਟੈਲੀਜੈਂਸ ਤੇ ਉਸੇ ਦੇ ਤਹਿਤ ਹੀ ਜਿਸ ਤਰੀਕੇ ਨਾਲ ਰਿਕਵਰੀ ਹੋਈ ਹੈ ਤੇ ਇਹ ਇਹ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਉਸੇ ਦੇ ਤਹਿਤ ਹੀ ਕੀਤੀ ਗਈ ਇਹ ਸਾਰੀਆਂ ਜਿਹੜੀਆਂ ਕਿਉਂਕਿ ਇਹ ਨਾਜ਼ਰੂਨ ਨੇ ਤੇ ਬੇਸਿਕਲੀ ਇਹ ਜਿਹੜਾ ਹੈਗਾ ਇਹਨਾਂ ਕੰਮਾਂ ਦੇ ਵਿੱਚ ਜਿਹੜੇ ਲਿੱਖ ਪਏਗੇ ਨੇ ਤੇ ਪਿੱਛੋਂ ਛੋਕੜੀ ਨੇ ਚੈੱਕ ਕੀਤਾ ਜਾ ਰਿਹਾ ਜੋ ਵੀ ਇਹਨਾਂ ਦੇ ਪਿਛਲੇ ਪੜਚੇ ਨੇ ਕ੍ਰਿਮੀਨਲ ਰਿਕਾਰਡ ਹੈ ਉਹ ਸਾਰੇ ਇਕੱਠਾ ਕੀਤੇ ਜਾ ਰਹੇ ਨੇ ਨਹੀਂ ਉਹ ਉਹ ਜੰਡਿਆਲਾ ਗੁਰੂ ਹੋਰ ਚੀਜ਼ ਸੀਗੀ ਉਹ ਜਿਹੜਾ ਹੈਗਾ ਉਹ ਇੱਕ ਥ्रेटनिंग ਜਿਹੜੀ ਇਹ ਕਾਲ ਸੀ ਐਕਸਟਰਸ਼ਨ ਵਾਸਤੇ ਕੀਤੀ ਗਈ ਆ ਤਾਂ ਜਿਹਦੇ ਵਿੱਚ ਜਿਹੜਾ ਗੁਰਿੰਦਰ ਮੇਨ ਕਨਸਪਰੇਟ ਜਿਹੜਾ ਸੀਗਾ ਅਲੋਂਗ ਵਿਦ ਰਮਨਜੀਤ ਸਿੰਘ ਤੇ ਬਾਕੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਉਸ ਏਰੀਆ ਦੇ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟਰਪਸ਼ਨ ਜਿਹੜਾ ਹੈਗਾ ਉਹ ਮੰਤਰ ਸੀ ਕਿੱਟੇ ਵੀ ਕਿਉਂਕਿ ਇਹ ਕਮਰਸ਼ਲ ਕੁਆਂਟੀਟੀ ਹੈ ਕਲੀਅਰ ਕੱਟ ਕੇਸ ਹੈ ਤੇ ਇਹਦੇ ਵਿੱਚ ਜਿਹੜਾ ਸਾਡੇ ਸੀਨੀਅਰ ਆਫਸਰਸ ਵੱਲੋਂ ਡੀਜੀਪੀ ਸਾਹਿਬਾਨ ਵੱਲੋਂ ਕਲੀਅਰ ਕੱਟ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਕਮਰਸ਼ਲ ਕੁਆਂਟੀਟੀ ਦੀ ਜਿਹੜੀ ਖੇਪ ਬਰਾਮਦ ਹੁੰਦੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਹਦੀ ਉਹਨੂੰ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਭੇਜ ਕੇ ਉਹਦੀ ਫ੍ਰੀਜ਼ਿੰਗ ਕਰਵਾਈ ਤੇ ਇਹ ਬੋਲੀ ਲੀਪੇ ਦਾ ਜਿਹੜਾ ਟਾਈਪ ਇਹ ਇਹ ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲੇ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਫਤਾਰ ਕਰ ਲਿਆ ਇਹਨਾਂ ਕੋਲੇ ਰਿਕਵਰੀ ਹੋਈ ਹੈ ਅਸੀਂ ਕੇਸ ਬਣਾਵਾਂਗੇ ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਔਰ ਰੈਵਨਿਊ ਡਿਪਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕਨਸਰਨ ਡਿਪਾਰਟਮੈਂਟ ਤੋਂ ਜੀਤੋ ਅਸੀਂ ਉਹ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਾਉਣਾ ਹੈ ਆਈਡੈਂਟੀਫਾਈ ਕਰਾ ਕੇ ਉਸ ਦੇ ਨਾਲ ਜੋ ਵੀ ਏਸੈਂਸ਼ੀਅਲ ਡਾਕੂਮੈਂਟਸ ਲੱਗਣੇ ਹੈ ਤੇ ਤਸਦੀਕੀ ਹੋਣੀਆਂ ਨੇ ਉਹ ਸਾਰਾ ਕੁਝ ਕਰਵਾ ਕੇ ਅਸੀਂ ਫਿਰ ਉਹ ਦਿੱਲੀ ਪੇ ਚੱਲਾਂਗੇ ਕਿਉਂਕਿ ਰਾਜਵਾਨ ਨੇ ਕਿ ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ ਕਿਉਂਕਿ ਅਜੇ ਬਹੁਤ ਹੀ ਇਹਨਾਂ ਦੇ ਵੱਲੋਂ ਕੋਈ ਖੁਲਾਸਾ ਨਹੀਂ ਹੋਇਆ ਕਿਉਂਕਿ ਅੱਜ ਜਿਵੇਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਇਹਨਾਂ ਦਾ ਲਿਆ ਹੈ ਤੇ ਰਿਮਾਂਡ ਤੋਂ ਬਾਅਦ ਵਿੱਚ ਚੰਗੀ ਤਰ੍ਹਾਂ ਜਿਹੜੀ ਹੈ ਕੁਝ ਕਿ ਕੁ ਕੀਤੀ ਜਾਏਗੀ